ਖਰਬੂਜੇ ਦੇ ਵਿੱਚ ਵਾਇਰਸ ਆਇਆ ਆ ਤੇ ਫਰਾਂਸ ਦੇ ਜਿਹੜੇ ਸਟੋਰ ਨੇ ਕੈਰੇਫੋਰ, ਲੁਕਲੈਰ, ਫਰੈਂਪਰੀ, ਕੋਕਸੀਨਲ ਦੇ ਵਿੱਚ ਇਦਾਂ ਦੇ ਖਰਬੂਜੇ ਜਿਹੜੇ ਆ ਉਹ ਵਿਕ ਰਹੇ ਆ। ਜਿੱਦਾਂ ਇਸ ਹਰ ਇੱਕ ਖਰਬੂਜੇ ਦੇ ਉੱਪਰ ਇੱਕ ਸਟਿੱਕਰ ਲੱਗਿਆ ਵਾ ਹੁੰਦਾ ਆ, ਉਹਦਾ ਇੱਕ ਕੋਡ ਬਾਰ ਹੁੰਦਾ ਆ। ਜਿੱਦਾਂ ਇਸ ਖਰਬੂਜੇ ਦਾ ਨਾਮ ਹੈਗਾ ਆ ਮੈਲੋਨਰੀ ਨਾਮ ਮਾਰਕ ਦਾ ਇਹ ਖਰਬੂਜਾ ਆ, ਠੀਕ ਹੈ ਜੀ। ਜੇਕਰ ਤੁਸੀਂ ਖਰਬੂਜਾ ਇਹਨਾਂ ਸਟੋਰਾਂ ਦੇ ਵਿੱਚੋਂ ਲੈਣ ਜਾਂਦੇ ਹੋ ਜਿਨ੍ਹਾਂ ਦੇ ਮੈਂ ਨਾਮ ਬੋਲੇ ਆ, ਤਾਂ ਇੱਕ ਮਾਰਕ ਆ ਜਿਸ ਦਾ ਨਾਮ ਹੈਗਾ ਆ ਜੌਂਜੋਰ। ਜੌਂਜੋਰ ਤੁਸੀਂ ਉਸ ਮਾਰਕ ਦਾ ਖਰਬੂਜਾ ਨਹੀਂ ਲੈਣਾ। ਉਹ ਖਰਬੂਜਾ ਖਾਣ ਦੇ ਨਾਲ ਉਸ ਮਾਰਕ ਦਾ ਇੱਕ ਦੋ ਸਾਲ ਦੀ ਬੱਚੀ ਪਿਛਲੇ ਹਫਤੇ ਬਿਮਾਰ ਹੋ ਗਈ ਸੀ, ਹਸਪੀਟਲ ਦੇ ਵਿੱਚ ਉਸ ਨੂੰ ਐਡਮਿਟ ਕਰਵਾਇਆ ਗਿਆ ਤਾਂ ਉਸ ਬੱਚੀ ਨੇ ਖਰਬੂਜਾ ਜਿਹੜਾ ਖਾਧਾ ਸੀਗਾ ਉਹਦੀ ਵਜ੍ਹਾ ਕਰਕੇ ਬਿਮਾਰ ਹੋਈ ਸੀ। ਜਦੋਂ ਸਾਰੀ ਇਨਕੁਆਇਰੀ ਕੀਤੀ ਗਈ, ਜਿਹੜੇ ਖੇਤਾਂ ਦੇ ਵਿੱਚੋਂ ਖਰਬੂਜੇ ਆਏ ਸੀਗੇ ਉਹਨਾਂ ਖਰਬੂਜਿਆਂ ਦੇ ਉੱਪਰ ਜਿਹੜੀ ਆ ਸਪਰੇਅ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਉਸ ਕਿਸਾਨ ਵੱਲੋਂ ਕੀਤੀ ਗਈ ਸੀ। ਇਹਨਾਂ ਮਾਰਕੀਟਾਂ ਦੇ ਵਿੱਚ ਉਹ ਖਰਬੂਜਾ ਜਿਹੜਾ ਆ ਪਹੁੰਚਾਇਆ ਗਿਆ। ਬਾਰਾਂ ਖਰਬੂਜਿਆਂ ਦਾ ਇੱਕ ਕਾਰਟੂਨ ਸੀਗਾ ਜਿਸ ਦੇ ਵਿੱਚ ਇਹ ਖਰਬੂਜੇ ਉਹਨਾਂ ਸਟੋਰਾਂ ਦੇ ਵਿੱਚ ਆਏ ਨੇ। ਹੁਣ ਉਹਨਾਂ ਸਟੋਰਾਂ ਦੇ ਵਿੱਚੋਂ ਇਹ ਖਰਬੂਜੇ ਵਾਪਸ ਵੀ ਲਏ ਜਾ ਰਹੇ ਆ। ਜੇਕਰ ਤੁਸੀਂ ਖਰੀਦੇ ਹੋਏ ਨੇ, ਜੌਨ ਜੋਰ ਦਾ ਸਟਿੱਕਰ ਲੱਗਿਆ ਵਾ ਹੋਊਗਾ ਇੱਥੇ, ਠੀਕ ਹੈ। ਜੇ ਉਹ ਮੈਂ ਸਕਰੀਨ ਦੇ ਉੱਪਰ ਸਪੈਲਿੰਗ ਵੀ ਲਿਖ ਦੂੰਗਾ ਕਿ ਇਸ ਤਰ੍ਹਾਂ ਦੇ ਤੁਸੀਂ ਜੇਕਰ ਤੁਹਾਡੇ ਲਿਖਿਆ ਹੋਇਆ ਹੈ ਖਰਬੂਜੇ ਦੇ ਉੱਪਰ ਸਟਿੱਕਰ, ਤਾਂ ਤੁਸੀਂ ਉਸੇ ਸਟੋਰ ਦੇ ਵਿੱਚ ਵਾਪਸ ਕਰ ਸਕਦੇ ਹੋ ਜਿਸ ਸਟੋਰ ਦੇ ਵਿੱਚੋਂ ਤੁਸੀਂ ਉਸ ਖਰਬੂਜੇ ਨੂੰ ਖਰੀਦਿਆ ਆ। ਜਦੋਂ ਵੀ ਤੁਸੀਂ ਕਿਸੇ ਵੀ ਸਟੋਰ ਦੇ ਵਿੱਚ ਸਮਾਨ ਲੈਣ ਜਾਂਦੇ ਹੋ, ਉੱਥੇ ਉਹਨਾਂ ਨੇ ਜਿੱਥੇ ਉਹਨਾਂ ਦਾ ਕਾਊਂਟਰ ਹੁੰਦਾ ਆ ਜਾਂ ਜਿੱਥੇ ਵੀ ਤੁਸੀਂ ਕੇਸ ਕਰਵਾਉਂਦੇ ਆ, ਆਪਾਂ ਪੇਮੈਂਟ ਕਰਦੇ ਆ, ਉੱਥੇ ਜਿਹੜਾ ਸ਼ੀਸ਼ਾ ਲੱਗਿਆ ਵਾ ਹੁੰਦਾ ਆ ਗੱਲੇ ਦੇ ਉੱਪਰਲੇ ਪਾਸੇ, ਇੱਧਰਲੇ ਪਾਸੇ ਕੁੜੀਆਂ ਬੈਠੀਆਂ ਹੁੰਦੀਆਂ ਨੇ, ਉਹਨਾਂ ਦੇ ਉੱਪਰ ਧਿਆਨ ਨਾਲ ਦੇਖਿਓ, ਇਦਾਂ ਦੇ ਪੇਪਰ ਲੱਗੇ ਵੇ ਹੁੰਦੇ ਆ। ਉਸ ਪੇਪਰ ਦੇ ਉੱਪਰ ਲਿਖਿਆ ਹੁੰਦਾ rappel, R A P P E L, rappel, ਤੇ ਉੱਤੇ ਥੱਲੇ ਲਿਖੀ ਹੁੰਦੀ ਹੈ ਫੋਟੋ ਵੀ ਕਿਹੜੀ ਪਦਵੀ ਦਾ ਰਾਪੈਲ ਆ। ਜਿਹੜੀ ਉਸ ਪਦਵੀ ਦਾ ਰਾਪੈਲ ਦਾ ਮਤਲਬ ਇਹ ਹੁੰਦਾ ਹੈ ਕਿ ਵੀ ਉਹਦੇ ਵਾਸਤੇ ਅਲਰਟ ਚੱਲ ਰਿਹਾ ਆ। ਬਹੁਤ ਸਾਰੇ ਪ੍ਰੋਡਕਟ ਆ ਜਾਂਦੇ ਨੇ ਸਟੋਰਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਬੈਕਟੀਰੀਆ ਹੁੰਦੇ ਨੇ। ਫਿਰ ਕੀ ਕਰਦੇ ਨੇ ਸਟੋਰਾਂ ਵਾਲੇ, ਆਪਣੇ ਕਾਊਂਟਰਾਂ ਦੇ ਉੱਪਰ ਰਾਪੈਲ ਲਗਾ ਦਿੰਦੇ ਨੇ ਕਿ ਵੀ ਆਹ ਜੇਕਰ ਕੋਈ ਪ੍ਰੋਡਕਟ ਲੈ ਕੇ ਗਿਆ ਆ, ਉਸ ਪ੍ਰੋਡਕਟ ਨੂੰ ਸਾਡੇ ਕੋਲ ਵਾਪਸ ਕਰੋ, ਅਸੀਂ ਤੁਹਾਨੂੰ ਤੁਹਾਡੇ ਪ੍ਰੋਡਕਟ ਦੇ ਪੈਸੇ ਵਾਪਸ ਕਰਾਂਗੇ। ਤੇ ਜਾਂ ਤੁਸੀਂ ਇਦਾਂ ਦੇ ਗੌਰ ਜਿਹੜੀ ਆ ਉਹ ਤੁਸੀਂ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਨਹੀਂ ਟਿਕਟ ਹੈਗੀ ਜਾਂ ਨਹੀਂ ਤੁਹਾਡੇ ਕੋਲ ਮੋੜਨ ਦਾ ਟਾਈਮ ਹੈਗਾ, ਤੁਸੀਂ ਉਸ ਪ੍ਰੋਡਕਟ ਨੂੰ ਸੁੱਟ ਦਿਓ, ਉਹਨੂੰ ਯੂਜ਼ ਨਾ ਕਰੋ, ਕਿਉਂਕਿ ਉਹਦੇ ਨਾਲ ਤੁਸੀਂ ਆਪ ਬਿਮਾਰ ਹੋ ਸਕਦੇ ਹੋ, ਤੁਹਾਡੇ ਬੱਚੇ ਬਿਮਾਰ ਹੋ ਸਕਦੇ ਨੇ। ਤੇ ਜਿਹੜਾ ਅਲਰਟ ਆ ਖਰਬੂਜੇ ਦਾ ਆ, ਗਰਮੀ ਬਹੁਤ ਜ਼ਿਆਦਾ ਹੈ ਕਿਉਂਕਿ ਹਰ ਕੋਈ ਇਨਸਾਨ ਖਰਬੂਜੇ ਜਾਂ ਹਦਵਾਣੇ ਜਿਹੜੇ ਆ ਕਿ ਉਹ ਚੱਕ ਰਿਹਾ ਆ ਸਟੋਰਾਂ ਦੇ ਵਿੱਚੋਂ। ਤੇ ਮੈਂ ਮਾਰਕ ਦਾ ਨਾਮ ਜਿਹੜਾ ਉਹ ਸਕਰੀਨ ਦੇ ਉੱਪਰ ਲਿਖ ਦੂੰਗਾ, ਸਿਰਫ ਉਸ ਮਾਰਕ ਦਾ ਅਲਰਟ ਆ, ਬਾਕੀ ਤੁਸੀਂ ਖਰਬੂਜੇ ਜਿਹੜੇ ਆ ਉਹ ਲੈ ਸਕਦੇ ਹੋ ਕਿਸੇ ਵੀ ਹੋਰ ਮਾਰਕ ਦੇ। ਵੀਡੀਓ ਸ਼ੇਅਰ ਕਰ ਦਿਓ ਆਪਣੇ ਸੱਜਣਾ ਮਿੱਤਰਾਂ ਦੇ ਨਾਲ ਜਿਹੜੇ ਫਰਾਂਸ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਨੇ ਕੈਰੇਫੋਰ, ਲੁਕਲੈਰ, ਫਰੋਂਪਰੀ, ਕੋਕਸੀਨਲ ਦੇ ਵਿੱਚੋਂ ਖਰਬੂਜੇ ਖਰੀਦੇ ਨੇ। ਬਹੁਤ ਬਹੁਤ ਸ਼ੁਕਰੀਆ।